ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਲੱਗਦਾ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਹੈ ਜਿਹੜੀ ਬਿਲਕੁਲ ਤਿਆਰ ਹੀ ਆ ਸੂਣ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਤਾਜੀ ਸੂਈ ਆ ਇਹ ਤੋਂ ਹੀ ਕਰ ਲਈਏ ਹਨਾ ਆਪਾਂ।
ਹਾਂਜੀ।
ਆਹ ਦੇਖ ਸਕਦੇ ਸਾਹੀਵਾਲ ਕ੍ਰੋਸ 'ਚ ਆ ਜਿਹੜੀ, ਥਣ 'ਚ ਬੜਾ ਕਮਾਲ ਦਾ ਇਹਦੇ ਕੋਲ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਕਾਫੀ ਚੰਗਾ ਆ। ਤੇ ਆਹ ਬੱਚਾ ਜੇ ਇਹਦੇ ਮਗਰ ਵੱਛੀ ਵੱਛੀ ਜੇ।
ਹਾਂਜੀ।
ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹ ਵੀਰ ਜੀ ਰਾਤੀ ਸੂਈ ਜੇ ਤੇ ਪਹਿਲਾ ਸੂਆ ਜੇ।
ਰਾਤੀ ਸੂਈ ਹੈ। ਅੱਛਾ
ਉਹਨਾਂ ਕਿਹਾ ਵੀ ਦੰਦਾਂ 'ਚ ਅਸੀਂ, ਮਤਲਬ ਸਾਨੂੰ ਮੂੰਹ ਨਹੀਂ ਫੜਾਇਆ ਇਹਨਾਂ, ਅਸੀਂ ਚੈੱਕ ਨਹੀਂ ਜੇ ਕੀਤੇ, ਪਰ ਉਹਨਾਂ ਕਿਹਾ ਦੰਦਾਂ 'ਚ ਆ।
ਅੱਛਾ ਅੱਛਾ, ਮੂੰਹ ਫੜਾਉਣ ਤੋਂ ਕਰਦੀ ਥੋੜਾ ਜਿਹਾ।
ਹਾਂਜੀ ਹਾਂਜੀ। ਬਾਕੀ
ਬਾਕੀ ਇਹ ਫਿਰ ਤਾਜੀ ਸੂਈ ਆ, ਫਿਰ ਸੈੱਟ ਵੀ ਨਹੀਂ ਦਿੱਤਾ।
ਤਾਜੀ ਸੂਈ, ਠੰਡੀ ਆ ਬਿਲਕੁਲ, ਜਿੰਨਾ ਮਰਜ਼ੀ।
ਅੱਛਾ, ਆਹ ਦੇਖ ਸਕਦੇ ਜੇ, ਕੋਈ ਗੱਲ ਹੀ ਨਹੀਂ ਆ। ਤੇ ਪੁੜੇ ਹੱਲੇ ਦੇ ਉਤਰਾ ਹੀ ਆ ਜੇ, ਆਹ ਦੇਖ ਸਕਦੇ ਪੁੜੇ ਵੀ ਨਹੀਂ ਚੁੱਕੇ ਇਹਨੇ। ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ ਇਹ?
ਵੀਰ ਜੀ ਇਹ ਚਲੋ ਜੋ ਇਹਦਾ ਥਣ ਭਾਂਡਾ ਹੈ, ਅਠਾਰਾਂ ਲੀਟਰ ਆਰਾਮ ਨਾਲ ਕੱਢੇਗੀ।
ਅੱਛਾ,
ਹਾਂਜੀ, ਹੋ ਸਕਦਾ ਵੀਹ ਵੀ ਕਰਦੇ, ਕਿਉਂਕਿ ਇਹਨਾਂ ਦਾ ਪਤਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ,
ਭਾਂਡਾ ਬਹੁਤ ਵਧੀਆ ਤਿਆਰ ਆ, ਥਣ ਬਹੁਤ ਕਮਾਲ ਦਾ।
ਲਿਆ ਖੋਲੋ। ਹਾਂ, ਫਿਰ ਠੰਡੀ ਤੇਰੀ ਪੂਰੀ ਫੁੱਲ ਆ, ਦੇਖ ਸਕਦੇ ਜੇ।
ਬਾਕੀ ਇਹ ਵੀ ਐ ਠੰਡੀ ਆ ਜੀ।
ਤੇ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਦੇਖ, ਤੇ ਮਗਰ ਵੀ ਵੱਛੀ ਆ, ਬੜੇ ਕਮਾਲ ਦੀ ਤਿਆਰ ਹੋਈ ਆ।
ਮਗਰ ਵੀ ਵੱਛੀ ਆ।
ਲਿਆ ਖੋਲੋ। ਹਾਂ, ਫਿਰ ਤੋਰਦੀ ਆ। ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ,
ਆਇਓ।
ਆਹ ਦੇਖ ਸਕਦੇ ਜੇ। ਬਾਕੀ ਤਾਜੀ ਸੂਈ ਆ, ਅਠਾਰਾਂ ਵੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਚਵਾਈ ਜਾਊਗੀ। ਤੇ ਵੀਰ ਜੀ ਕੀ ਰੱਖਣਾ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਪੈਂਹਠ ਕਰਦੇ ਜੇ, ਤਿੰਨ ਹਜ਼ਾਰ ਛੋਟ, ਬਾਹਠ ਦੀ ਦੇ ਦਿਆਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ ਦੇ।
ਛੋਟ ਛੱਪਾ ਹੋਏਗਾ ਬਾਅਦ ਚੋਂ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਕਿ ਦੁੱਧ ਦੀ ਫੈਟ ਵੀ ਚੰਗੀ ਆਈ ਜਾਊਗੀ ਹਨਾ।
ਫੈਟ ਵੀ ਚੰਗੀ, ਥਣ ਬਾ ਕਮਾਲ ਹੈ, ਚਵਾਈ ਬਹੁਤ ਵਧੀਆ।
ਚੀਜ਼ ਬੜੀ ਕਮਾਲ ਦੀ ਹੈ ਜਿਹੜਾ। ਬਾਕੀ ਥਣ ਹਵਾਨਾ ਜਿਹੜਾ ਇਹੋ ਜਿਹਾ ਆਪਾਂ ਨੂੰ ਕਾਫੀ ਘੱਟ ਲੱਭਦਾ ਇਹੋ ਜਿਹਾ ਥਣ ਜਿਹੜਾ ਗਾਵਾਂ ਦੇ ਵਿੱਚ।
ਠੀਕ ਆ। ਤੇ ਆ ਵੀ ਜਿਹੜੀ ਤਿਆਰ ਹੀ ਆ ਬਸ ਹਨਾ, ਬਾਕੀ ਹੋ ਸਕਦਾ ਜਦੋਂ ਤੱਕ ਵੀਡੀਓ ਪਵੇ ਉਦੋਂ ਤੱਕ ਸੂਈ ਪਵੇ।
ਹਾਂਜੀ ਵੀਰ ਜੀ, ਇਹ ਤਿਆਰ ਹੀ ਹੈ ਬਸ। ਹਾਂਜੀ ਹਾਂਜੀ।
ਪੂਰੀ ਤਿਆਰ ਹੀ ਆ ਲਗਭਗ, ਥੱਲਿਆਂ ਵੀ ਚੰਗੀ ਤਿਆਰ ਹੋਈ, ਸਾਰੇ ਵੱਟ ਵੁੱਟ ਕੱਢ ਲਿਆ ਇਹਨੇ ਵੀ। ਥਾਣਾ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਥਣ ਆ, ਗੁਲਾਬੀ ਰੰਗ ਦੇ ਥਣ ਆ ਜਿਹੜੇ। ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਇਹ ਵੀਰ ਜੀ ਦੂਜਾ ਸੂਆ ਜੇ, ਮੂੰਹੋਂ ਛਿੱਗੀ ਜੇ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾ ਜਾਊਗੀ?
ਹਾਂਜੀ। ਇਹ ਮਤਲਬ ਪਹਿਲੇ ਸੂਏ ਦਾ ਦਾ ਬਾਈ ਲੀਟਰ ਕਹਿੰਦੇ ਅਸੀਂ ਚੋਇਆ ਆ।
ਅੱਛਾ, ਤਿਆਰ ਕੇ ਕਿੰਨਾ ਚਵਾ ਜੂ?
ਹਾਂਜੀ। ਐਰ ਕੀ ਵੇਖੋ ਜੀ, ਪਲੱਸ ਹੀ ਆਈ।
ਠੀਕ, ਲਿਆਓ ਫਿਰ ਤੋਰੋ। ਬਾਕੀ ਚਿਹਰੇ ਤੇ ਵੀ ਬੜੀ ਖੂਬਸੂਰਤ ਆ ਤੇ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ। ਥੋੜਾ ਜਿਹਾ ਝੱਬੂ ਤੋਂ ਤੁਰਨ ਦਾ ਕਰਦੀ ਆ, ਤਿਆਰ ਹੀ ਆ ਜਿਹੜੀ ਹੁਣ ਲਗਭਗ ਸਾਰੇ ਵੱਟ ਵੁੱਟ ਕੱਢ ਗਈ ਆ।
ਬਾਕੀ ਆ ਠੰਡੀ ਧੀਰੀ ਆ,
ਠੀਕ ਹੈ ਜੀ, ਇਹ ਵੀ ਠੰਡੀ ਸੀਲ ਆ ਜਿਹੜੀ ਪੂਰੀ। ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ ਜਿਹੜੀ, ਦੁੱਧ ਬਾਈ ਲੀਟਰ ਤੋਂ ਪਲੱਸ ਹੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਇੱਕ ਵਾਰੀ ਵੀਰ ਜੀ ਇੱਧਰ ਨੂੰ ਕਰਿਓ, ਚਿਹਰਾ ਦਿਖਾਈਏ ਚੰਗੀ ਤਰ੍ਹਾਂ।
ਫੁੱਲ ਬਰੀਡ ਆ ਬੋਦੀ ਵਾਲੀ,
ਹਾਂ, ਦੇਖ ਸਕਦੇ ਜੀ। ਚਲੋ ਬੰਦ ਹੋ ਜੀ ਫਿਰ। ਗੁਲਾਬੀ ਰੰਗ ਦਾ ਹਵਾਨਾ ਜਿਹੜਾ, ਇਹਦਾ ਕੋਈ ਖਾਸ ਭਲਾ ਵੀ ਨਹੀਂ ਹੈਗੀ ਹਵਾਨੇ ਤੇ।
ਬਹੁਤ ਵਧੀਆ ਵੀਰ ਜੀ ਵੱਛੀ ਆ ਇਹ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਦੇਣ ਲੈਣੀ ਅਠਾਹਠ ਹਜ਼ਾਰ ਚੋਂ ਛੋਟ ਛੱਪਾ ਹੀ ਹੋਣਾ ਜੀ।
ਅੱਛਾ, ਇਹਦੀ ਅਠਾਹਠ ਹਜ਼ਾਰ ਚ ਛੋਟ ਕਰ ਦੋਗੇ।
ਹਾਂਜੀ, ਛੋਟ ਕਰ ਦਿਆਂਗੇ।
ਠੀਕ ਹੈ ਜੀ। ਹੁਣ ਇੱਕ ਗਾਂ ਹੋਰ ਸੂਈ ਸਵਾਈ ਜੇ।
ਹਾਂਜੀ।
ਤੇ ਆ ਜਿਹੜੀ ਵੀਰ ਜੀ ਤੀਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਅੱਛਾ
ਇਹਦੀ ਆਪਾਂ ਦੋ ਤਰੀਕ ਨੂੰ ਵੀਡੀਓ ਪਾਈ ਸੀ ਤੇ ਬਾਅਦ ਚ ਬੱਚਾ ਇਹਦਾ ਜਿਹੜਾ ਉਹ ਮਰ ਗਿਆ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਤੇ ਦੋ ਤਰੀਕ ਦੀ ਕੋਈ ਮੇਰਾ ਵੀਰ ਭਰਾ ਦੋ ਤਰੀਕ ਦੀ ਵੀਡੀਓ ਵੇਖ ਲੇ, ਉਹਦੇ ਵਿੱਚ ਬੱਚਾ ਨਾੜੂ ਤੇ ਬੱਚਾ ਸੀ।
ਅੱਜ ਚੌਵੀ ਤਰੀਕ ਆ, ਮਤਲਬ ਕਿ ਕੋਈ ਵੀਹ ਪੰਜੀ ਦਿਨ ਇਹਨੂੰ ਸੂਈ ਨੂੰ ਸੂਈ ਨੂੰ ਹੋ ਗਏ ਆ।
ਵੀਹ ਪੰਜੀ ਦਿਨ ਹੋ ਗਏ ਸੂਈ ਨੂੰ। ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀ ਜੀ ਸੋਲਾਂ ਲੀਟਰ ਤਿਆਰ ਜੇ।
ਅੱਛਾ, ਸੋਲਾਂ ਲੀਟਰ ਤਿਆਰ ਮੌਕੇ।
ਹਾਂਜੀ, ਸੋਲਾਂ ਲੀਟਰ ਤਿਆਰ ਹੈ।
ਲਿਆ ਫਿਰ ਖੋਲੋ ਹਾਂ, ਤੋਰ ਦਈਏ। ਬਾਕੀ ਮੌਸਮ ਜਿਹੜਾ ਠੰਡਾ ਵਾ, ਬੱਚੇ ਕਈ ਵਾਰੀ ਤਾਂ ਠਾਂ ਹੋ ਜਾਂਦੇ ਆ। ਥਣ ਥੁਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਆ।
ਸਿਮਰਨ,
ਦੁੱਧ ਮੌਕੇ ਤੇ ਇਹਦੇ ਕੋਲ ਸੋਲਾਂ ਲੀਟਰ ਜਿਹੜਾ ਤਿਆਰ ਦੱਸਦੇ ਆ।
ਬਾਕੀ ਠੰਡੀ ਆ ਜੀ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਹਵਾਨੇ ਤੇ ਨਾੜਾਂ ਚੰਗੀਆਂ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਵੀਰ ਜੀ, ਇਹ ਹੁਣ ਤੇ ਚਲੋ ਬੱਚੇ ਤੋਂ ਬਗੈਰ ਆ, ਤੇ ਇਹ ਸੰਤਾਲੀ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ।
ਹਾਂਜੀ। ਅੱਛਾ, ਠੀਕ ਆ।
ਹਾਂਜੀ, ਬਿਲਕੁਲ ਜਾਇਜ਼, ਵੱਛੀ ਵੱਡੀ ਆ।
ਤੇ ਦੁੱਧ ਸੋਲਾਂ ਲੀਟਰ ਘਰ। ਠੀਕ ਆ। ਬਾਕੀ ਇਹ ਹੈ ਕਿ ਜੇ ਕੋਈ ਵੀਡੀਓ ਮੰਗੂਗਾ, ਤੁਸੀਂ ਵੀਡੀਓ ਸੈਂਡ ਕਰ।
ਤੇ ਵੀਡੀਓ ਵੀਡੀਓ ਤੁਹਾਡੇ ਚੈਨਲ ਤੇ ਆ, ਦੋ ਤਰੀਕ ਦੀ ਚੜੀ ਆ ਜੀ, ਉਹ 'ਚ ਕੋਈ ਆਪਣੀ ਵੇਖ ਕੇ ਵੀਡੀਓ ਆਪਣੀ ਚੈੱਕ ਕਰ ਲੇ, ਬੱਚੇ ਸਮੇਤ ਆ।
ਠੀਕ ਆ। ਠੀਕ, ਦੋ ਤਰੀਕ ਦੇ ਬੱਚੇ ਦੇ ਨਾਲ ਹੀ ਆ।
ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਵੱਛੀਆਂ ਬਹੁਤ ਵਧੀਆ ਨੇ ਦੋਵੇਂ ਤਿੰਨੇ ਹੀ, ਤੇ ਮੇਰਾ ਵੀਰ ਜਿਹਨੇ ਵੀ ਤਸੱਲੀ ਆਪਣੀ ਕਰਕੇ ਤੇ ਫਿਰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਦੇਖ ਸਕਦੇ ਪਸ਼ੂ ਵੀਰ ਜੀ ਉਹਨਾਂ ਨੇ ਤਿੰਨ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।